कल जी ਜਿਹੜਾ ਦਿੱਲੀ ਚ ਇਨਸੀਡੈਂਟ ਹੋਇਆ ਉਹਦੇ ਤਹਿਤ ਸਾਰੇ ਪੰਜਾਬ ਚ ਹੀ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸਾਰਿਆਂ ਨੂੰ ਹੀ ਹਾਈਟੈਂਡ ਸਟੇਟ ਆਫ ਅਲਰਟਨੈਸ ਦੀ ਡਾਇਰੈਕਸ਼ਨ ਦਿੱਤੀਆਂ ਗਈਆਂ। ਕੱਲ ਵੀ ਅਸੀਂ ਲੇਟ ਈਵਨਿੰਗ ਪੂਰੇ ਜ਼ਿਲ੍ਹੇ ਚ ਸਾਰੇ ਆਫੀਸਰ ਜេសਐਚਓਸ ਦੋ ਦੋ ਤਿੰਨ ਘੰਟੇ ਦੀ ਨਾਕਾਬੰਦੀ ਕਰਾਈ ਸੀਗੀ ਔਰ ਸਾਰਿਆਂ ਨੂੰ ਸਾਰੇ ਗਠਿੰਡਾ ਪੁਲਿਸ ਨੂੰ ਇਹਦੇ ਬਾਰੇ ਇਨਸਟਰਕਸ਼ਨ ਦਿੱਤੀਆਂ ਗਈਆਂ, ਬਰੀਫਿੰਗ ਕੀਤੀ ਗਈ ਹੈ ਕਿ ਸਾਨੂੰ ਸਾਰਿਆਂ ਨੂੰ ਹਾਈ ਹਾਈ ਅਲਰਟ 'ਚ ਰਹਿਣਾ। ਇਦੇ ਤਹਿਤ ਹੀ ਅਜਸੀ ਬਟਿੰਡਾ ਦਾ ਜਿਹੜਾ ਮੇਨ ਰੇਲਵੇ ਜੰਕਸ਼ਨ ਹੈ ਇੱਥੇ ਇੱਕ ਸਰਚ ਆਪਰੇਸ਼ਨ ਕੀਤਾ ਹੈ ਮੇਰੇ ਨਾਲ ਐਸਪੀ ਸਿਟੀ ਨਰਿੰਦਰ ਸਿੰਘ ਡੀਐਸਪੀ ਸਿਟੀ ਬਨ ਜਸਵਿੰਦਰ ਡੀਐਸਪੀ ਡੀ ਸੰਦੀਪ ਹਾਟੀ ਤੇ ਡੀਐਸਪੀ ਸਪੈਸ਼ਲ ਕ੍ਰਾਈਮ ਕਰਮਜੀਤ ਤੇ ਨਾਲ ਸਾਡੇ ਐਸਐਚਓ ਕੋਤਵਾਲੀ ਐਸਐਚਓ ਕਨਾਲ ਕਲੋਨੀ ਔਰ ਐਸਐਚਓ ਥਰਮਲ ਵੀ ਅਸੀਂ ਹਲੇ ਦੁਆਲੇ ਦੇ ਹੋਟੈਲਸ ਦੀ ਵੀ ਚੈਕਿੰਗ ਕਰ ਰਹੇ ਹਾਂ ਤੇ ਸਾਰੀ ਜਿਹੜੀ ਫੋਰਸ ਤੇ ਚੈਕਿੰਗ ਤੇ ਆਈ ਸੀ ਉਹਨਾਂ ਨੂੰ ਇਹੀ ਬਰੀਫ ਕੀਤਾ ਹੈ ਕਿ ਇਸ ਥੀਫ ਨੂੰ ਬਹੁਤ ਜ਼ਿਆਦਾ ਸੈਂਸਿਟਿਵਲੀ ਡੀਲ ਕਰਨਾ ਹੈ ਔਰ ਇਸੇ ਤਰ੍ਹਾਂ ਸਾਡੇ ਜ਼ਿਲ੍ਹੇ ਦੀ ਹੋਰ ਵੀ ਜਿਹੜੀ ਸੈਂਸਿਟਿਵ ਇਸਟੈਬਲਿਸ਼ਮੈਂਟਸ ਹੈ ਉਥੇ ਅਸੀਂ ਪੂਰੀ ਧਿਆਨ ਨਾਲ ਚੈਕਿੰਗ ਕਰਦੇ ਰਹਾਂਗੇ। ਜੀ ਉਹਦੀ ਡਿਟੇਲਸ ਜਿੰਨੇ ਸਾਨੂੰ ਪਤਾ ਹੈ ਉਸੇ ਹਿਸਾਬ ਨਾਲ ਅਸੀਂ ਆਪਣੀ ਵੀ ਫੋਰਸ ਨੂੰ ਗ੍ਰੀਫ ਕੀਤਾ ਹੈ ਕਿ ਕੋਈ ਵੀ ਸਾਨੂੰ ਸਸਪੀਸ਼ੀਅਸ ਆਬਜੈਕਟ ਲੱਗਦਾ ਹੈ ਜਿਵੇਂ ਕਿ ਅਸੀਂ 15 ਅਗਸਤ ਤੋਂ 26 ਜਨਵਰੀ ਤੱਕ ਪਬਲਿਕ ਨੂੰ ਵੀ ਅਪੀਲ ਕਰਦੇ ਤਾਂ ਇਮੀਡੀਏਟਲੀ ਸਾਨੂੰ ਆਪਣੀ ਆਂਟੀ ਸਬੂਤਾ ਚੈਕ ਟੀਮ ਨੂੰ ਉੱਥੇ ਬੁਲਾਣਾ ਹੈ ਤੇ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਹੀ ਅਪੀਲ ਕਰਾਂਗੀ ਕਿ ਕਿਤੇ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸ਼ੱਕੀ ਕੋਈ ਮੂਵਮੈਂਟ ਜਾਂ ਕੁਝ ਇਸ ਤਰ੍ਹਾਂ ਦੀ ਐਕਟੀਵਿਟੀ ਪਤਾ ਲੱਗਦੀ ਹੈ ਤਾਂ ਤੁਸੀਂ ਇਮੀਡੀਏਟਲੀ ਲੋਕਲ ਪੁਲਿਸ ਨੂੰ ਜਾਂ 112 ਤੇ ਸਾਨੂੰ ਹੈਲਪਲਾਈਨ ਤੇ ਜ਼ਰੂਰ ਕਨਵੇ ਕਰੋ ਐਂਡ ਵੀ ਆਰ ਆਲਵੇਸ ਰੈਡੀ ਟੂ ਡੀਲ ਵਿਦ ਐਨੀ ਲਾਅ ਐਂਡ ਔਰਡਰ ਜੇ ਕੋਈ ਅਗਿਆਤ ਵੀ ਮਿਲੇ ਜਾਂ ਕੋਈ ਕਿਸੇ ਨੂੰ ਸ਼ੱਕੀ ਵੀਕਲ ਦੀ ਮੂਵਮੈਂਟ ਹੀ ਲੱਗੇ ਉਹਦੇ ਚ ਵੀ ਜ਼ਰੂਰ ਉਹ ਲੋਕਲ ਪੁਲਿਸ ਨੂੰ ਇਨਫੋਰਮ ਕਰਨਾ ਨਹੀਂ ਜੀ ਨਹੀਂ ਅਜਿਹਾ ਕੁਝ ਨਹੀਂ ਹੈ ਬਟ ਬਿਕੋਜ਼ ਆਫ ਦਾ ਇਨਸੀਡੈਂਟ ਇਨ ਨੈਸ਼ਨਲ ਕੈਪੀਟਲ ਇਸੇ ਕਰਕੇ ਸਾਡੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਨੂੰ ਅਲਰਟ ਰੈਂਡਲੀ ਹਦਾਇਤਾਂ ਮਿਲੀਆਂ